ਚਲੋ ਅੱਜ ਫਿਰ ਕਾਟੂ ਚ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਮੌੜ ਮੰਡੀ 20 ਦੀ ਆ ਤੀਜੇ ਮਹੀਨੇ ਦੀ। ਤੇ ਨਾਲ ਮੇਰੇ ਮਿੱਤਰ ਪਿਆਰੇ ਨੇ ਜਟਾਣਾ ਸਾਹਿਬ ਹੈ ਤੇ ਬਾਈ ਸੌਂਧੀਆ ਸਾਹਿਬ ਤੇ ਮਨਜੀਤ ਤੇ
ਚੈਨਲ ਦੇਖਣ ਵਾਲੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਪ੍ਰਮਾਤਮਾ ਤੁਹਾਡੀਆਂ ਲੰਮੀਆਂ ਉਮਰਾਂ ਤਰੱਕੀਆਂ ਬਖਸ਼ੇ ਤੇ ਚੈਨਲ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਵੱਧ ਤੋਂ ਵੱਧ ਸ਼ੇਅਰ, ਫੋਲੋ ਤੇ ਵੱਧ ਤੋਂ ਵੱਧ ਕਮੈਂਟਾਂ 'ਚ ਦੱਸਿਆ ਕਰੋ, ਜੇ ਕੋਈ ਕਮੀ ਪੇਸ਼ੀ ਹੁੰਦੀ ਆ ਤਾਂ ਕਿ ਸੁਧਾਰੀ ਜਾਵੇ।
ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਲੈ ਫਿਰ ਦਿਖਾਉਂਦੇ ਆਗੇ ਅੱਜ ਦੇ ਆ ਸੱਜਣੋ, ਫਿਰ ਤੁਹਾਡਾ ਅੱਜ ਫੇਰ ਦਿਖਾਉਂਦੇ ਆ ਜ਼ਬਰਦਸਤ।
ਧੰਨਵਾਦ।
ਰਾਜੇ।
ਹਾਂ, ਕੀ ਹਾਲ ਹੈ? ਠੀਕ ਠਾਕ,
ਇੱਥੇ ਬੜੀ ਬੜੀ ਝੋਟੀਆਂ ਆਈਆਂ ਵਧੀਆ।
ਬਹੁਤ ਬੜੀਆ ਬੜੀਆ। ਹੋਰ ਫਿਰ ਆ ਲਓ।
ਪਰ ਇਹ ਝੋਟੀਆਂ ਦੇ ਮੈਂ ਸੰਦ ਦਾ ਕੁਝ ਨਾ ਕੁਝ ਲੱਗਣਾ ਚਾਹੀਦਾ।
ਆ ਮੈਂ ਇਸ ਚ ਕੋਈ ਤਥਾ ਨਹੀਂ ਹੈਗੀ, ਕਿਸੇ ਜੱਟ ਨੇ ਚੰਗੀ ਪਾਲੀ ਹੋਈ ਹੈ। ਹਰ ਹਰ ਗੱਬਣੀ ਬਾਈ, ਇਹ ਦਿੰਦੇ ਹੀ ਨਹੀਂ, ਭਾਵੇਂ ਗੱਬਣ ਹੋਵੇ, ਆਪਾਂ ਨੂੰ ਕਿਸੇ ਕੀਮਤ 'ਚ ਨਹੀਂ ਦਿੰਦੇ, ਕਿੰਨਾ ਮਰਜ਼ੀ ਜ਼ੋਰ ਲਾ ਲਓ।
ਕੱਟਾ ਵੀ ਚੰਗਾ ਜੀ, ਜੇ ਕੋਈ ਪਾਲਦਾ। ਇਹ ਨਹੀਂ ਦਿੰਦੇ ਇਹਨਾਂ ਕੋਲੇ ਬਾਗੇ ਜੀ, ਨਹੀਂ ਦਿੰਦੇ।
ਬਈ ਇਹ ਇੱਥੋਂ ਮੰਨ ਲਾ ਲੈ ਕੇ 30-40 ਹਜ਼ਾਰ ਦੀ, ਉੱਥੇ ਨਾ 2.5-3 ਲੱਖ ਦੀ ਵਿਕਦੀ ਹੈਗਾ।
ਦੇਖ
ਹਾਂ, ਇਹ ਤੈਨੂੰ ਕਿਉਂ ਦੇਣਗੇ?
ਬਾਈ ਜੀ, ਮੈਂ ਤੁਹਾਨੂੰ ਗੱਲ ਦੱਸਾਂ, ਇਹ ਦੋ ਚੀਜ਼ਾਂ ਦੇ ਮੈਂ ਕਹਿਣਾ ਚਾਹਣਾ, ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵੀ ਆਪਦੇ ਧੰਦੇ ਨੂੰ ਕੋਈ ਨਿੰਦਾ ਨਹੀਂ ਹੁੰਦਾ।
500 ਨੂੰ ਕਿਲੋ ਆ। ਹੂੰ
ਮੇਰਾ ਕੰਮ ਮੈਂ ਮਾਲ ਦਵਾਉਣਾ, ਹਾਲਾਂਕਿ ਮੈਂ ਫੰਡਰ ਪਸ਼ੂ ਦਾ ਸੌਦਾ ਨਹੀਂ ਕਰਾਉਂਦਾ।
ਹੂੰ ਹੂੰ
ਕਿਉਂ ਨਹੀਂ ਕਰਾਉਂਦਾ?
ਵੱਡੀ ਥੋੜਾ ਹੋਰ ਹੁਣ ਇਹੀ ਕੁਛ ਉਹਨਾਂ ਨੂੰ ਕਿਹਾ।
ਲੈ ਜਾ ਬਣ ਕੇ ਯਾਰ।
ਹੋਰ ਕੀ ਆ, ਦਵਾ ਦੇ।
ਪਾਲਣੇ ਦਵਾ ਦਾਂਗੇ।
ਹੋਰ ਰੱਖਣ ਵਾਲੇ ਵੀ ਚਲ ਉਹਨਾਂ ਨਾਲ ਕੋਈ ਕਾਹਨੂੰ।
ਕਿੰਨੇ ਕਿੰਨੇ ਚਿਰ ਦੀਆਂ ਬਾਈ ਇਹ?
ਹੈ ਬਾਈ, ਇਹ ਹੋਊਗੀ ਬਾਈ ਆ ਸਾਲ ਕੁ ਦੀ ਤੇ ਆ 6 ਮਹੀਨਿਆਂ ਦੀ ਆ।
ਕਿੰਨੇ ਕਿੰਨੇ ਚਿਰ ਦੀਆਂ? ਹਾਂ, 6 ਮਹੀਨਿਆਂ ਦੀ। ਕਿੰਨੇ ਕਿੰਨੇ ਦੀਆਂ ਦੇਣਾ?
ਹੈ ਬਾਈ,
ਕਿੰਨੇ ਕਿੰਨੇ ਦੀਆਂ?
ਜੋੜੇ ਦਾ?
ਹਾਂ,
ਜੋੜੇ ਦਾ ਬਾਈ ਇਹਨਾਂ ਦਾ 27,000 ਰੁਪਇਆ।
ਜਾਇਜ਼ ਜਾਇਜ਼ ਗੱਲ ਕਰ, ਜਿੰਨੇ ਜੇਬ ਚ ਪਾਉਣ ਵਾਲੇ।
ਜਾਇਜ਼ ਹੋਰ ਮਾਨ ਕਰ ਦਾਂਗੇ, ਹੋਰ ਕੀ ਆ, 4-500 ਦਾ।
ਅੱਛਾ, ਤੇ ਮੋਬਾਈਲ ਨੰਬਰ ਤੇਰਾ ਕਿੰਨਾ ਹੈਗਾ?
ਹੋਰ ਕੀ ਆ। 97791 24461।
ਹਾਂ, ਪਿੰਡ ਕਿਹੜਾ ਆਪਣਾ?
ਮੱਲ ਵਾਲਾ ਪਿੰਡ ਹੈ।
ਮੱਲ ਵਾਲਾ, ਠੀਕ ਹੈ। ਤੇ
ਕੱਟੀਆਂ ਵੇਖੋ ਚੰਗੀਆਂ।
ਕੱਚੀਆਂ ਨੇ, ਵਧੀਆ ਬਣੀਆਂ ਹੋਈਆਂ। ਤੇ ਉਧਰ ਜਾਣ ਨੂੰ ਤਾਂ ਠੀਕ ਹੈ, ਪੁੰਨ ਹੋ ਜਾਊਗਾ
ਵੱਢਣ ਵਾਲੇ ਦਿੰਦੇ ਨਹੀਂ, ਰੱਖਣ ਵਾਲੇ
ਨਾ। ਵੱਢਣ ਵਾਲੇ ਨੂੰ ਕਾਹਨੂੰ ਦੇਣੀਆਂ ਯਾਰ? ਹਾਂ, ਵੱਢਣ ਵਾਲੇ ਨੂੰ ਨਾ ਦਿਓ। ਇਹ ਆ ਲਓ ਜੀ, ਹੋਰ ਦਿਖਾਉਂਦੇ ਆਗੇ ਫਿਰ ਤੁਹਾਨੂੰ ਇੱਧਰ। ਕਿੰਨੇ ਲੀਟਰ ਦੁੱਧ ਹੈ ਥੱਲੇ?
5 ਕਿਲੋ ਹੈ ਜੀ, ਗੱਭਣ 7 ਮਹੀਨੇ ਦੀ।
7 ਮਹੀਨਿਆਂ ਦੀ, ਠੀਕ ਹੈ। 7 ਚੈੱਕ ਪਾਸ ਹੈ?
ਹਾਂਜੀ ਹਾਂਜੀ ਹਾਂਜੀ।
ਚੈੱਕ ਪਾਸ। ਅੱਛਾ, ਠੀਕ ਜੀ। ਆ ਲਓ ਬਣਾ ਲੈਂਦੇ ਬਾਅਦ ਚ ਉਹਨੇ ਫੇਰ ਪੀਵਾਂਗੇ, ਫੇਰ ਪੀਵਾਂਗੇ ਫੇਰ।
ਹੋਰਾਂ ਜੀ।
ਤੇ 7 ਮਹੀਨੇ ਗੱਭਣ, ਤੇ ਦੁੱਧ ਕਿੰਨੇ ਲੀਟਰ ਹੈ ਥੱਲੇ?
ਹਾਂਜੀ, 5 ਕਿਲੋ ਹੈ ਜੀ।
5 ਲੀਟਰ। ਬੱਚਾ ਇਹਦਾ?
ਬੱਚਾ ਹੈ ਨਹੀਂ।
ਬੱਚਾ ਹੈ ਨਹੀਂ, ਠੀਕ ਹੈ। ਤੇ ਦੁੱਧ ਦਾ ਕੀਰ ਕੱਟ ਰਿਹਾ ਪਹਿਲਾਂ ਇਹਦਾ?
15 ਕਿਲੋ ਹੈ ਜੀ।
15 ਲੀਟਰ। ਤੇ ਫਿਰ ਇਹਨੂੰ ਕਾਟੂ ਚ ਲਈ ਖੜਾ।
ਇਹ ਤਾਂ ਊਂ ਆਈ ਹੈ ਜੀ ਇੱਧਰ।
ਅੱਛਾ, ਇਧਰੋਂ ਆ ਗਿਆ ਸਾਂ ਕਰਕੇ। ਤੇ ਮੋਬਾਈਲ ਨੰਬਰ ਤੇਰਾ?
62804 12358 ਜੀ।
ਤੇ ਇਹਦਾ ਰੇਟ ਕੀ ਕਰਦਾ?
ਦੇ ਲੈਣ 95,000 ਦੀ ਦੇ ਦਾਂਗੇ।
ਜਾਇਜ਼ ਜਾਇਜ਼ ਕਰ ਲੈ।
ਜੈ ਜੀ ਹੈ ਜੀ।
ਹੈ ਅੱਛਾ, ਆ ਲਓ ਇਹ
ਨਾ ਤੇਰਾ ਉਧਰ।
ਟੌਪ ਦੇ ਨਗੀਨੇ ਦਿਖਾਉਂਦੇ ਆ ਕਿ ਤੁਹਾਨੂੰ ਕਾਟੂ ਮਾਲ ਦੇ ਵਿੱਚ ਕੀ ਖਿਆਲ ਆ ਫਿਰ ਤੁਹਾਡਾ। ਤੇ ਇੱਧਰ ਸਾਡੇ ਮਿੱਤਰ ਵੀ ਫਿਰਦੇ ਨੇ ਵੀਡੀਓ ਬਣਾਉਂਦੇ, ਤੇ ਦਿਖਾਉਂਦੇ ਆ ਫਿਰ ਇੱਧਰ ਵਿੱਚ ਚੰਗੇ ਚੰਗੇ ਦੇਖੋ ਓਏ। ਆਹਾ।
ਕੱਟੇ ਨੇ ਜੀ, ਮੈਂ ਆਹ ਕੱਟਾ ਯਾਰ ਭਾਈ ਲੈ ਕੇ ਪਾਲ ਲਵੇ ਬਹੁਤ।
ਹੋਰ ਕਿੰਨਾ ਛਣਕਾ ਜੀ।
ਪੁੱਠਾ ਪੁੱਠਾ ਸਾਰੀ ਚੀਜ਼ ਚੰਗੀ ਹੈ ਜੀ।
ਹਾਂ, ਕਿੰਨੀ ਤਕੜੀ ਚੀਜ਼ ਹੈ।
ਸਿੰਘ ਚੰਗਾ।
ਬੂਰੇ।
ਠੀਕ ਹੈ।
ਤੇ ਆਹ ਦੇਖ ਯਾਰ।
ਆਉਣ ਵਾਲੇ ਜਿਹੜੇ ਆਪਣੇ ਪਸ਼ੂ ਆ, ਉਹ ਇੱਥੇ ਖਤਮ ਹੋਈ ਜਾਂਦੇ।
ਹਾਂਜੀ,
ਆਉਣ ਵਾਲੇ
ਪੈਕ ਹੋਈ ਜਾਂਦੇ ਨੇ ਫੈਕਟਰੀਆਂ ਚ ਜਾ ਜਾ ਕੇ।
ਅੱਛਾ, ਜਿਹੜੇ ਘਰਾਂ ਦੇ ਸਰਨਾਮੇ ਉਹ ਬਣ ਚੱਲਿਆ ਹੁਣ ਇਹ ਕੰਮ।
ਚਲੋ ਆਪਾਂ ਮੰਨਦੇ ਹਾਂ ਵੱਡੀ ਪਸ਼ੂ ਖੁਰਾਕ ਹੋ ਗਈ, ਥਣ ਖਤਮ ਹੋ ਗਏ, ਕੋਈ ਦੇਤੀ ਕੋਈ ਦਿੱਕਤ ਨਹੀਂ।
ਆ ਦੇਖ, ਆਹ ਝੋਟੀ ਕਿੰਨੀ ਸੋਹਣੀ ਆ।
ਗੱਲ ਕਰ ਜਿਹੜੇ ਹੁਣ
ਪਾਲਣਾ
ਜੱਟ ਨੂੰ ਜੱਟ ਦਿੰਦੇ ਨਹੀਂ ਪਸ਼ੂ।
ਦੰਦੇ ਨਹੀਂ ਬਾਈ, ਦੁਬਾਰੇ ਨਹੀਂ ਇਹ।
ਦਿੰਦੇ ਨਹੀਂ ਹਨਾ,
ਆਹ ਦੇਖ ਬਾਈ,
ਹਾਂਜੀ,
ਪਾਲਣਾ ਇਹਨੂੰ ਦਿੰਦੇ ਨਹੀਂ।
ਆ ਮੈਂ ਇਹਦੇ ਥੱਲੇ 5-6 ਲੀਟਰ ਦੁੱਧ ਹੈ, ਪਹਿਲਾਂ ਚੋਈ ਹੋਊਗੀ।
ਹਾਂ, ਇਹ ਵਿਕੀ ਹੋਈ ਆ, ਦੇਖੋ ਇਹਦੇ ਨਿਸ਼ਾਨੀ ਲੱਗੀ ਹੋਈ ਆ।
ਇਹ ਕਾਟੂ ਚੋਂ ਗਈ, ਕਾਟੂ ਵਾਲਿਆਂ ਦੀ ਨਿਸ਼ਾਨੀ ਆ ਇਹ, ਜਿਹੜਾ ਰੰਗ ਲੱਗਿਆ ਹੁੰਦਾ।
ਇਹ ਥਣ ਤਕਰੀਬਨ ਠੀਕ ਨੇ, ਥਣਾਂ 'ਚ ਕੋਈ ਦਿੱਕਤ ਨਹੀਂ ਆ ਰਹੀ। ਗੱਲ ਕਰ ਚੱਲ ਜੇ ਗੱਭਣ ਨਾ ਵੀ ਹੋਈ ਤਾਂ ਦਵਾਈ ਦਵੂਈ ਰਖਾ ਕੇ ਹੋ ਸਕਦੀ ਸੀਗੀ।
ਦਿਖਾ, ਹਰੇ ਪਏ ਨੇ, ਹਰਿਆ ਪਹਿਲੇ ਬਾਅਦ ਦਾ ਦੁੱਧ ਦਿੰਦੀ ਹੈ 2-3-4 ਕਿਲੋ।
ਚੰਗੇ
ਤੇ ਚਲੋ ਉਧਰ ਦੀ ਦਿਖਾਉਂਦੇ ਟੌਪ ਦੇ ਨਗੀਨੇ।
ਬਾਕੀ ਜਰੇ ਉਹ ਆ ਇਹ ਅੱਗੇ ਵੀ ਆਇਆ ਨਾ, ਚੰਗੇ ਪੈਸਿਆਂ ਦੀ ਵਿਕਣ ਵਾਲੀ ਸੀਗੀ ਜੇ ਬੰਦਾ ਕੋਈ ਸਾਂਭਦਾ।
ਹਾਂ, ਤੇ ਆਹ ਦੇਖ, ਆਹ ਮੱਝ ਨੂੰ ਕੀ ਹੋਇਆ ਸੀ, ਇਹਦੇ ਥੱਲੇ ਵੀ ਦੁੱਧ ਹੈ। ਚੱਲ ਲੇਵਾ ਦਿਖਾਵਾਂ ਮੈਂ ਤੈਨੂੰ।
ਹਾਂ ਦੱਸੋ, ਚੰਗੀਆਂ ਮੱਝਾਂ ਜਾ ਗਈਆਂ ਇਹ।
ਆਹ ਦੇਖ ਤੇ ਕਿੰਨੀ ਚਨੱਖੀ ਆ।
ਆਹ ਲੈ ਝੋਟੀ ਨੂੰ ਕੀ ਹੋਇਆ ਸੀਗਾ ਤੇਰੇ ਵੇਲਾ, ਆਹ ਝੋਟੀ ਨੂੰ ਕੀ ਹੋਇਆ ਸੀ?
ਦੇਖ, ਤੇ ਇੱਕ ਆਹ ਮੱਝ, ਇਹਦੇ ਥੱਲੇ ਵੀ ਦੁੱਧ ਹੈ। ਕਿਹੜਾ ਕਹੇ ਦੁੱਧ ਨਹੀਂ ਇਹਦੇ ਥੱਲੇ।
ਹਾਂਜੀ,
ਆਹ ਦੇਖ ਇਹ, ਹਾਂ
ਸਿਰੇ ਦੀ ਮੱਝ ਇਹ ਅਗਰ ਸੂੰਦੀ ਆ ਸਮਝੜ ਕੋਈ ਥਣ ਠੀਕ ਨੇ ਇਹਦੇ ਇੱਕ
ਆਹ ਦੇਖ ਤੇ ਕਿੰਨੀ ਸੁਨੱਖੀ ਮੱਝ ਹੈ।
ਬਾਈ। ਲੋਕਾਂ ਦਾ ਪਤਾ ਰਿਹਾ ਕੀ ਚੱਲ ਪਿਆ, ਜਦੋਂ ਵੀ 4-5 ਕਿਲੋ ਦੁੱਧ ਤੇ ਪਸ਼ੂ ਰਹਿ ਗਿਆ ਉਹਨੂੰ ਵੇਚ ਦਿਓ।
ਬਾ ਘਰੋਂ ਨਿਕਲ ਜੇ ਭਾਵੇਂ ਕਾਟੂ ਚ ਜਾਵੇ,
ਹਾਂ, ਕਿਤੇ ਕਿਸੇ ਲੋਟ ਵੀ ਜਾਂਦੀ ਆ ਉਹਨੂੰ ਟਪਾ ਦਿਓ।
ਬਾ ਉਹਨੂੰ
ਇਹ ਗੱਲ ਕੀ ਆ, ਨਵੀਂ ਅਸੀਂ ਲੈ ਲਈਏ ਸੱਜਰ, ਸੱਜਰਾਂ ਕਿੰਨਾ ਕੁ ਚਿਰ ਆਉਣਗੀਆਂ ਯਾਰ, ਕਿੱਥੋਂ ਆਉਣਗੀਆਂ ਉਹ ਜਿਹੜੀਆਂ ਤੁਸੀਂ ਕੱਟੀਆਂ ਉਹ ਵੇਚੀ ਜਾਂਦੇ ਹੋ।
ਹਾਂ।
ਠੀਕ ਆ, ਪਾਲਣ ਦੀ ਬਜਾਏ ਤੁਸੀਂ ਚੱਲ ਕਿਸੇ ਬੰਦੇ ਦੀ ਮਜਬੂਰੀ ਆ, ਨਹੀਂ ਪਾਲ ਸਕਦਾ।
ਆ ਦੇਖ, ਇਹ ਸਾਰੀਆਂ ਤਿੰਨ ਤੀਜੇ ਤੀਜੇ ਚੌਥੇ ਚੌਥੇ ਸੂਏ ਕੱਚੀਆਂ ਮੈਸਾਂ ਨੇ ਹਜੇ।
ਹਾਂਜੀ ਹਾਂਜੀ
20 ਸਾਲ ਦੁੱਧ ਦੇ ਦਿੰਦਾ ਪਸ਼ੂ।
ਭਾਈ ਦੇਖੋ ਗੱਲ ਹੁਣ ਕਿਸੇ ਦੀ ਮਜਬੂਰੀ ਆ, ਇੱਕ ਬੰਦਾ ਨਹੀਂ ਪਾਲ ਸਕਦਾ, ਸਾਰਿਆਂ ਦੀ ਨਹੀਂ ਮਜਬੂਰੀ। ਜਿਹਦੇ ਕੋਲੇ ਹਰਾ ਚਾਰਾ ਆਪਦਾ ਚੰਗੀ ਖੇਤੀ ਆ ਉਹਦਾ ਪਾਲ ਸਕਦੇ ਨੇ।
ਆ ਝੋਟੀ ਦੇਖ ਕਿੰਨੀ ਸ਼ੌਂਕ ਨਾਲ ਕਿਸੇ ਜੱਟ ਨੇ ਪਾਲੀ ਸੀ, ਕਿੰਨੀ ਸੁਨੱਖੀ ਕੱਟੀ ਆ ਇਹਦੇ ਚ।
ਲੈ ਜਾਓ ਕੱਟੀਆਂ ਕੁੱਟੀਆਂ ਬਈ, ਲੈ ਕੇ ਲੈਣੀਆਂ।
ਇਹ ਆਹ ਲੈ ਦੇਖ, ਤੇ ਆਹ ਕੱਟੀ, ਤੇ ਇੱਕ ਉਹ ਕੱਟੀ ਖੜੀ ਆ। ਤੇ ਕਿਹਦੀਆਂ ਕੱਟੀਆਂ ਜੀ ਇਹ? ਹੈ ਕੋਈ ਮਾਲਕ ਇਹਨਾਂ ਦਾ? ਕਾਟੂ ਵਾਲਿਆਂ ਨੇ ਖਰੀਦ ਕੇ ਛੱਡੀਆਂ ਹੋਈਆਂ। ਆ ਲਓ ਜੀ, ਹੋਰ ਕਿੱਥੇ ਦੇਖ ਹੈ ਨਾ ਕੰਗਣ ਵਰਗੀਆਂ ਕੱਟੀਆਂ,
ਹੂੰ
ਕਰਮ ਵਾਲੀਆਂ ਜਾਣੀਆਂ ਕਾਟੂ ਚ। ਜੇ ਆਪਾਂ ਮੰਗਣਾ ਤਾਂ 70,000 ਮੰਗਣਗੇ ਆਪਾਂ ਤੋਂ ਇਹਨਾਂ ਦਾ। ਘਰੇ ਰੱਖ। ਇਹ ਕਾਟੂ ਵਾਲਿਆਂ ਨੇ ਖਰੀਦ ਲਿਆ, ਉਹ ਇਹਨਾਂ ਦੇ ਲਵੇ ਵੀ ਨਹੀਂ ਆਉਂਦੇ ਵੀ ਸਾਥੋਂ ਮੰਗਣਗੇ ਲੋਕ।
ਚਲੋ ਆ ਚਾਹ ਪੀਨੇ ਆ।
ਤੇ ਆ ਮੱਝ ਦੇ ਥੱਲੇ ਦੇਖ। ਚਲੋ ਜੀ, ਇਹ ਆ ਲਓ, ਦਿਖਾਉਂਦੇ ਹਾਂ, ਹੋਰ ਦਿਖਾਉਂਦੇ ਹਾਂ ਇੱਧਰ ਟੌਪ ਦੇ ਜਾਨਵਰ। ਹੋਰ ਕਿਤੇ ਕੀ ਹਾਲ ਹੈ? ਇਹ ਆਹ ਦੇਖ, ਆਹ ਮੱਝ 'ਚ ਕੀ ਤਥਾ, ਇਹਦੇ ਥੱਲੇ ਦੁੱਧ ਵੀ ਹੈ। ਆ ਲੈ, ਇੱਕ ਇਹਦੇ ਨਾਲ ਆ ਕੱਟੀ ਖੜੀ ਆ। ਆਹ ਦੇਖੋ ਬਾਈ, ਮੱਝ ਕਾਟੂ ਚਾਹੇ ਇਹ। ਆਓ ਦੇਖੋ, ਇਹ ਸਾਰਾ ਮਾਲ ਕਾਟੂ ਵਾਲਾ ਹੈ।
ਸਾਡੇ ਕੋਲ ਗਰੁੱਪ ਵੀ ਪਸ਼ੂ।
ਆ ਲਓ। ਇੱਕ ਹੋਰ ਝੋਟੀ ਦਿਖਾਉਣਾ। ਇਹ ਆਹ ਸੀ ਕਾਟੂ ਚ ਤੇ ਇੱਕ ਆਹ ਮੱਝ, ਇਹਦੇ ਥੱਲੇ ਦੁੱਧ ਦੇਖ ਲਓ। ਇਹ ਆਹ ਦੇਖ।
ਚੱਲੀ ਦਾ ਜਾਂਦਾ ਹੁਣ ਆਹ ਦੇ ਲੈ।
ਉਹ ਫੇਰ ਬੰਦ ਹੋ ਜੂ। ਕੱਟੀਆਂ ਹੀ ਕੱਟੀਆਂ ਨੇਗੀਆਂ ਆਹ, ਇਹ ਸਾਰੀਆਂ ਕੱਟੀਆਂ ਇੱਕ ਸੱਜਣ ਕੋਲ ਹੀ ਆ ਮੇਰੇ ਹਿਸਾਬ ਨਾਲ ਖਰੀਦੀਆਂ ਹੋਈਆਂ। ਇਹ ਖਰੀਦ ਕੇ ਨਾ ਪਿੰਡਾਂ ਦੇ ਵਿੱਚੋਂ ਐਂ ਇਕੱਠੀਆਂ ਕਰ ਲੈਂਦੇ ਨੇ। ਇਕੱਠੀਆਂ ਕਰਕੇ ਬਾਅਦ ਦੇ ਵਿੱਚ ਤੁਸੀਂ ਮੰਡੀ ਤੇ ਆ ਜਾ ਕਰੋ ਤੇ ਆ ਕੇ ਨਾ ਖਰੀਦ ਕੇ ਲੈ ਜਾ ਕਰੋ। ਬਹੁਤ ਸੁਨੱਖੀਆਂ ਕੱਟੀਆਂ ਨੇ। ਆਹ ਦੇਖ ਕੀ ਲਿਸ਼ਕਾਂ ਮਾਰਦੀ ਹੈ। ਤੇ ਆਹ ਦੇਖੋ, ਇਹ ਸਾਰੀਆਂ ਕੱਟੀਆਂ ਨੇ, ਕੁਛ ਹੋ ਖੜੀਆਂ ਨੇ। ਇੱਧਰ ਗੱਲ ਕਰੋ ਨਾ ਆ ਬਾਈ ਨਾਲ। ਆਪਣੀਆਂ ਨੇ ਮਿੱਤਰਾ? ਕਿਹੜੇ ਮੁੰਡੇ ਦੀਆਂ? ਅੱਛਾ, ਇਹਨਾਂ ਦਾ ਮੈਂ ਬੰਦਾ ਭਾਲਦਾ ਵੀ ਕਿੱਥੇ ਆ, ਤੇ ਫਿਰ ਇਹਨਾਂ ਨਾਲ ਗੱਲ ਕਰਾਂਗੇ ਕੋਈ, ਤੇ ਇਹਦਾ ਮੋਬਾਈਲ ਨੰਬਰ ਦਊਂਗਾ ਲੈ ਕੇ। ਹੋਰ ਤਾਂ ਇਹਦੇ ਤੋਂ ਕੀ ਪੁੱਛਣਾ ਹੈ। ਤੇ ਜਦੋਂ ਤੁਸੀਂ ਜੇ ਕਿਸੇ ਬੰਦੇ ਦਾ ਇਰਾਦਾ ਹੁੰਦਾ ਨਾ ਕੱਟਰੂ ਪਾਲਣ ਦਾ, ਕੱਟੀਆਂ, ਤੇ ਇਹਨਾਂ ਦਾ ਮੈਂ ਮੋਬਾਈਲ ਨੰਬਰ ਲੈ ਕੇ ਦਊਂਗਾ ਤੇ ਖਰੀਦ ਲਿਆ ਕਰੋ। ਆਪੇ 5-4 ਸਾਲਾਂ 'ਚ ਹੋ ਜਾਂਦੀ ਹੈ, 2-3 ਸਾਲਾਂ 'ਚ। ਤੇ ਆਹ ਦੇਖੋ, ਸੋਹਣੀਆਂ ਕੱਟੀਆਂ ਵਿੱਚ ਇਹਦੇ। ਤੇ ਆਹ ਲਓ। ਕਿੰਨੀ ਕਿੰਨੀ ਕੁ ਰੇਂਜ ਚ ਨੇਗੀਆਂ?
ਹਾਂਜੀ।
ਕਿੰਨੇ ਕਿੰਨੇ ਕੁ ਪੈਸਿਆਂ ਦੀ? ਆਹ ਲੀਲੀ ਰਾਵੀ ਚ ਨਹੀਂ ਖੜੀ ਯਾਰ?
ਹਾਂ, ਨੀਲੀ ਰਾਵੀ।
ਹੈਂ, ਇਹ ਤਾਂ ਬੰਦਾ ਤੂੰ ਟੌਪ ਦਾ ਨਗੀਨਾ ਲਈ ਖੜਾ ਕਰਦੀ। ਇੱਧਰ ਮੂੰਹ, ਇੱਧਰ ਕਰੀ, ਇਹਦਾ ਮੂੰਹ ਦਿਖਾਈ ਯਾਰ। ਲੈ ਵੀ, ਜਿਹਨੂੰ ਲੀਲੀ ਰਾਵੀ ਕਹਿੰਦੇ ਹੁੰਦੇ ਆ ਨਾ, ਇਹ ਉਹ ਲੀਲੀ ਰਾਵੀ ਚਾਹੇ ਕੱਟੀ। ਲਓ ਜੀ, ਲੀਲੀ ਰਾਵੀ ਦੀ ਕੱਟੀ ਦਿਖਾਉਂਦੇ ਆ।
ਬਾਹਰ ਕੱਢ ਗਿਆ।
ਸਾਰੀਆਂ ਯਾਰ ਵਧੀਆ ਨਸਲ ਦੀਆਂ ਕੱਟੀਆਂ ਨੇ।
ਇਹ ਕੱਟੀਆਂ
ਘਰੇ ਰੱਖਣ ਵਾਲੀਆਂ। ਤੁਸੀਂ ਲਿਆਣੀ ਆ ਕੋਈ?
ਕੱਟੀ ਅਸੀਂ ਲੈਣੀ ਸੀ ਘਰੇ ਰੱਖਾਂਗੇ।
ਲਿਆ ਯਾਰ, ਜ਼ਰੂਰ ਲਿਆ। ਆ ਲੈ।
ਹਾਂ, ਮੀਣੀ ਹੈ।
ਆ ਮੀਣੀ ਹੈ?
ਹਾਂ, ਮੀਣੀ ਆ ਲੀਲੀ।
ਅੱਛਾ, ਇਹ ਮੀਣੀ ਹੈ। ਸਿੰਗ ਹਲਦੇ ਆ ਤੇ ਠੀਕ ਹੈ। ਤੇ ਆ ਲੀਲੀ ਰਾਵੀ ਚ ਹੈ ਇਹ। ਅੱਛਾ, ਆ ਲਓ।
ਕਿੰਨੇ ਦੀ? ਸਾਲ ਦੀ।
ਸਾਲ ਕੁ ਦੀ ਹੈ। ਹੂੰ।
ਕੀ ਰੇਟ ਆ ਰਾਵੀ ਦਾ? 23 ਆ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ?
97809।
ਹਾਂ।
80500।
ਕਿਹੜੇ ਪਿੰਡੋਂ ਆਉਂਦੇ ਹੁੰਦੇ ਹੋ?
ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਨਥਾਣਾ।
ਪੂਹਲਾ ਪਿੰਡ ਹੈ। ਅੱਛਾ, 10 ਵੀ ਕੱਟੀਆਂ ਜ਼ਰੂਰ ਹੁੰਦੀਆਂ ਤੁਹਾਡੇ ਕੋਲ? ਕਿਤੋਂ ਕੋਈ ਮਰਜ਼ੀ ਆਵੇ ਦੂਰੋਂ ਨੇੜੇ, ਕੱਟੀ ਮਿਲ ਜਾਂਦੀ ਹੈ। ਖਾਸ ਪੂਹਲਾ ਪਿੰਡ ਹੈ। ਪੂਹਲਾ ਨਥਾਣਾ ਕਹਿੰਦੇ ਕਿਹਨੂੰ? ਹਾਂ, ਅੱਛਾ, ਪੂਹਲਾ ਨਥਾਣਾ ਪਿੰਡ ਹੈ। ਤੇ ਮੋਬਾਈਲ ਨੰਬਰ ਇੱਕ ਵਾਰੀ ਬੋਲੋ।
97809 ਜੀ 80500।
ਇੱਕ ਵਾਰੀ ਫਿਰ ਬੋਲੀ।
97809 ਜੀ 80500।
ਤੇ ਤੇਰਾ ਨਾਂ ਕੀ ਹੈ?
ਨਾਮ ਬਲਵੀਰ ਸਿੰਘ।
ਹੈ?
ਬਲਵੀਰ ਸਿੰਘ ਜੀ।
ਬਲਬੀਰ ਸਿੰਘ, ਠੀਕ ਹੈ। ਕਿਉਂ ਸੱਜਣਾ, ਬਣਿਆ ਸੌਦਾ?
ਇਹਦਾ ਬਈ ਟਰਾਈ ਕਰੀ ਜਾਂਦਾ ਜੀ।
ਕੀ ਮੰਗਦਾ ਤੂੰ?
ਇਹਦਾ 25,000 ਰੁਪਏ।
ਜਾਇਜ਼ ਲੈਣ ਦੇਣ ਵਾਲੀ ਗੱਲ।
ਲੈਣ ਦੇਣ 23,000 ਦੀ ਕੱਟੀ ਦੇ ਦੇਂਗੇ ਜੀ।
ਤੂੰ ਮਿੱਤਰਾ ਕਿੰਨੇ ਦਿਨ? ਬੰਦਾ ਆਉਂਦਾ, ਕੋਈ ਗੱਲ ਨਹੀਂ, ਲੈ ਜਾਓ, ਲੈ ਜਾਓ।
ਜਿਹਦੇ ਹੱਡ ਕੱਢਿਆ ਪਿਆ ਭੈਣ ਦੇ ਯਾਰ।
ਹੱਡ ਤਾਂ ਫਿਰ
ਇੱਕ ਦੂਜੇ ਨੇ ਹੱਡ ਕੱਢਤਾ ਉੱਥੇ ਆ ਇੱਥੋਂ ਲੱਤ ਚੋਂ।
ਓਹੋ, ਭਿੜੀ ਜਾਂਦੀਆਂ ਨੇ। ਇਹਨਾਂ ਨੂੰ ਕਿਹੜਾ ਕੋਈ, ਇਹਨਾਂ ਨੇ ਤਾਂ ਵੱਢਣਗੀਆਂ ਜਾ ਕੇ। ਇਹਨਾਂ ਨੂੰ ਕਿਹੜਾ ਕੋਈ ਤਰਸ ਹੈ ਇਹਨਾਂ ਤੇ। ਆ ਲਓ ਜੀ। ਕਿੰਨੇ ਲੀਟਰ ਹੈ? ਹੈਂ, 8 ਕਿਲੋ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਜੀ 3 ਮਹੀਨੇ।
ਆ ਬੱਚਾ ਕੀ ਹੈ ਇਹਦੇ ਮਗਰ?
ਕੱਟੀ ਹੈ ਜੀ।
ਕੱਟੀ ਹੈ?
ਦਾ ਵੀ ਕੱਟੀ ਹੈ।
ਨੀਲੀ ਰਾਵੀ ਵਿੱਚ ਕੱਟੀ ਹੈ ਤੇ 8 ਲੀਟਰ ਦੁੱਧ ਹੈ ਇਹਦੇ ਥੱਲੇ।
ਹਾਂਜੀ।
3 ਮਹੀਨੇ ਸੂਈ ਨੂੰ?
3 ਮਹੀਨੇ ਹੋ ਗਏ।
ਵੱਧ ਹੋਇਆ।
3 ਮਹੀਨੇ ਦੇ।
ਤੇ ਦੁੱਧ ਤਾਂ ਨਹੀਂ ਰਲੀ ਇਹ?
ਦੁੱਧ ਨਹੀਂ ਰਲੀ।
ਕਿੰਨੇ ਪੈਸੇ ਮੰਗਦੇ ਹੁਣ?
ਇਹਦਾ 70।
ਜਾਇਜ਼ ਲੈਣ ਦੇਣ ਵਾਲੀ ਗੱਲ।
65 ਦੀ।
65 ਦੀ। ਮੋਬਾਈਲ ਨੰਬਰ ਬੋਲੀ ਤੇਰਾ।
70872।
ਹਾਂ।
79694।
ਠੀਕ ਹੈ। ਤੇ ਆਹ ਝੋਟੀ ਕਿਹਦੀ ਹੈ?
ਇਹ ਵੀ ਆਪਣੀ।
ਇਹਦੇ ਕੀ ਮੰਗਦਾ?
ਇਹਦਾ 45,000।
ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੈਗੀ ਹੈ ਜੀ 2.5
2.5 ਸਾਲ ਦੀ। ਦੁੱਧ ਤਾਂ ਨਹੀਂ ਰਲੀ?
ਨਹੀਂ।
ਦੁੱਧ ਨਹੀਂ ਰਲੀ, ਠੀਕ ਹੈ। ਤੇ ਮੋਬਾਈਲ ਨੰਬਰ ਤੇਰਾ ਚੱਲ ਹੈਗਾ, ਕੋਈ ਨਹੀਂ, ਸੰਪਰਕ ਕਰ ਲਿਓ। ਤੇ ਆਹ ਹੋਰ ਦਿਖਾਉਂਦੇ ਆਂਗੇ ਇੱਧਰਲੇ ਪਾਸੇ। ਕੀ ਖਿਆਲ ਹੈ? ਚੰਗੇ ਦੁੱਧ ਵਾਲੇ ਡੰਗਰ ਨੇ।
ਲੈ ਹੋਰ।
ਪਰ ਬੋਲੀ ਨਾ, ਉਹ ਕਿੰਨਾ ਮੁੰਡਾ?
ਨਹੀਂ ਅੰਕਲ, ਮੋਬਾਈਲ ਨੰਬਰ ਬੋਲਣਾ ਨਹੀਂ ਜੀ।
ਅੱਛਾ।
ਹੁਣ ਕੰਬਾਈਨਾਂ ਚੱਲ ਪੈਣੀਆਂ, ਫਿਰ ਇਹਦਾ ਮਾਲ ਵਿਕਿਆ ਹੀ ਮੈਨੂੰ ਜੀ।
ਵਿਕ ਗਿਆ ਤਾਂ ਚਲੋ ਫੇਰ ਠੀਕ ਆ।